ਅੱਜ ਨਸ਼ਹਿਰਾ ਪੰਨੂਆਂ ਬਿਜਲੀ ਘਰ ਵਿਖੇ ਜਿਹੜਾ ਸਾਫ ਸਫਾਈ ਦਾ ਕੰਮ ਵੇਖੋ ਜੀ ਚੱਲ ਰਿਹਾ। ਨਸ਼ਹਿਰਾ ਪੰਨੂਆਂ ਜਿਹੜਾ ਮੇਨ ਬਿਜਲੀ ਘਰ ਆਪਣਾ ਆ, ਅੱਜ ਉੱਥੇ ਆਏ ਸੀਗੇ ਤੇ ਜਿਹੜੇ ਇੱਥੇ ਵੀਰ ਜੀ ਹੋਣੀ ਆ, ਬਿਜਲੀ ਦੇ ਮੁਲਾਜ਼ਮ ਸਾਹਿਬਾਨ ਆ, ਉਹ ਸਾਰੇ ਜਿਹੜਾ ਸਾਫ ਸਫਾਈ ਦਾ ਅੱਜ ਕੰਮ ਇੱਥੇ ਚੱਲ ਰਿਹਾ। ਜਿਹੜਾ ਵੇਖੋ ਵੀ ਘੱਟ ਤੋਂ ਘੱਟ ਵੀ ਤੇ ਪੈਂਤੀ ਚਾਲੀ ਪਿੰਡਾਂ ਨੂੰ ਇੱਥੋਂ ਸਪਲਾਈ ਜਾਂਦੀ ਆ ਤੇ ਸਾਰੇ ਮੁਲਾਜ਼ਮ ਬੜੇ ਪਿਆਰ ਦੇ ਨਾਲ ਮਹੀਨੇ ਬਾਅਦ ਇਹਦੀ ਸਫਾਈ ਜਿਹੜਾ ਧਿਆਨ ਜਿਹੜਾ ਰੱਖਦੇ ਆ। ਤੇ ਅੱਜ ਜਿਹੜੇ ਆ ਵੀਰ ਸਾਰੇ ਜਿਹੜੇ ਆ ਉਹ ਦੂਓ ਦੂ ਕੰਮ ਮਸ਼ੀਨਾਂ ਸਾਫ਼ ਕਰ ਰਹੇ ਆ ਤੇ ਆਪਾਂ ਇਹਨਾਂ ਤੋਂ ਪੁੱਛਦੇ ਆ ਵੀ ਇਹ ਕਿੰਨੇ ਚਿਰ ਬਾਅਦ ਕਰਦੇ ਆ ਤੇ ਕੀ ਕਰ ਰਹੇ ਆ ਜੀ। ਹਾਂਜੀ ਭਾਈ ਸਾਹਿਬ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਕੀ ਪ੍ਰੋਗਰਾਮ ਚੱਲ ਰਿਹਾ ਜੀ ਅੱਜ ਇੱਥੇ?
ਇਹ ਜੀ ਮਤਲਬ ਸਾਲ 'ਚ ਨਾ ਦੋ ਤਿੰਨ ਵਾਰੀ ਜਿੱਦਾਂ ਆਪਾਂ ਕੋਈ ਵੀ ਮਸ਼ੀਨਰੀ ਲੈਂਦੇ ਆ ਨਾ, ਉਹਦੀ ਆਪਾਂ ਮੇਨਟੇਨੈਂਸ ਕਰਾਉਂਦੇ ਆ, ਗੱਡੀ ਲਈਏ ਜਾਂ ਕੁਛ ਵੀ, ਤੇ ਬਿਜਲੀ ਘਰ ਦੀ ਨਾ ਦੋ ਤਿੰਨ ਵਾਰੀ, ਚਾਰ ਵਾਰੀ, ਜਿੰਨੀ ਵਾਰੀ ਵੀ ਸਾਨੂੰ ਅਫਸਰਾਂ ਤੋਂ ਮਨਜ਼ੂਰੀ ਮਿਲਦੀ ਆ, ਤੇ ਅਸੀਂ ਇਹਨੂੰ ਖੋਲ ਕੇ ਸਾਰਾ ਸਾਫ਼ ਕਰਦੇ ਆ।
ਹਾਂਜੀ, ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਜਿੱਥੇ ਸਾਨੂੰ ਜਾਪਦਾ ਵੀ ਕੋਈ ਵੀਕ ਪੁਆਇੰਟ ਆ, ਕੋਈ ਕੋਈ ਨਟ ਢਿੱਲਾ ਵਾ, ਜਾਂ ਜਿੱਦਾਂ ਹੁਣ ਇਹਨੂੰ ਆਪਾਂ ਸਾਫ਼ ਕਰਕੇ ਵਧੀਆ ਗਰੀਸ ਤੇਲ ਦੇ ਕੇ ਜਿਹੜਾ ਇਹਦਾ ਕੋਈ ਸਮਾਨ ਪੈਣ ਵਾਲਾ ਉਹ ਪਾ ਕੇ ਤੇ ਹਰ ਤਰ੍ਹਾਂ ਦੇ ਨਾਲ ਮਤਲਬ ਇਹਨੂੰ ਆਪਾਂ ਸਾਰੀ ਮੇਨਟੇਨੈਂਸ ਕਰਨੀ ਆ।
ਹਾਂਜੀ, ਹਾਂਜੀ,
ਕੋਈ ਰਿਪੇਅਰ ਵਾਲੀ ਆ ਜਾਂ ਕੋਈ ਜਿੱਦਾਂ ਉਹ ਵੇਖੋ ਘੱਟਾ ਘੁੱਟਾ ਸਾਫ਼ ਕਰਨ ਦਾ ਸਾਰਾ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਇਹ ਜਿਹੜੇ ਵੀਰ ਸਾਰੇ ਕਰ ਰਹੇ ਸਭ ਬਾਹਰੋਂ ਆਏ ਆ?
ਤੇ ਇਹ ਨਹੀਂ ਆ, ਮੁਲਾਜ਼ਮ ਆ ਸਾਰੇ। ਇਹ ਇੱਕ ਦੋ ਦੇ ਵਿੱਚੋਂ ਉਹ ਆ ਜਿਹੜੇ ਸਿੱਖ ਅਜੇ ਸਿੱਖਣ ਲਈ ਆਏ ਆ, ਜਿਹਨੂੰ ਆਪਾਂ ਅਪ੍ਰੈਂਟਿਸਸ਼ਿਪ ਕਹਿ ਦਿੰਦੇ ਆ।
ਠੀਕ ਹੈ ਜੀ। ਅੱਛਾ, ਟ੍ਰੇਨਿੰਗ 'ਤੇ। ਠੀਕ ਹੈ ਜੀ।
ਤੇ ਇਹ ਵੀਰ ਸਾਡੇ ਸਾਰੇ ਰੈਗੂਲਰ ਮੁਲਾਜ਼ਮ ਆ ਤੇ ਮਤਲਬ ਹੱਥਾਂ ਨਾਲ ਆਪਣੇ ਨਾਲ ਕੰਮ ਕਰ ਰਹੇ ਆ।
ਹਾਂਜੀ
ਇਹਨਾਂ ਨੂੰ ਤਜਰਬਾ, ਕਿਉਂਕਿ ਆਮ ਬੰਦਾ ਇਹਦਾ ਕੰਮ ਨਹੀਂ ਕਰ ਸਕਦਾ, ਆਮ ਬੰਦੇ ਨੂੰ ਇਹਦਾ ਪਤਾ ਨਹੀਂਗਾ।
ਹਾਂਜੀ
ਜਿੱਦਾਂ ਸਾਡਾ ਵੀਰ ਹਰਪ੍ਰੀਤ ਆ, ਤੇ ਆ ਮਤਲਬ ਆ ਵੇਖੋ ਜਿੱਥੇ ਉਹਨੂੰ ਜਾਪਿਆ ਵੀ ਕੋਈ ਨਟ ਨੁਟ ਪੈਣ ਵਾਲਾ ਤੇ ਉਹ ਮਤਲਬ ਉਹਨੂੰ ਕਰਨ ਦਿਆ ਵਾ, ਉਹ ਜਗਰਾਜ ਸਿੰਘ।
ਹਾਂਜੀ ਹਾਂਜੀ। ਤੇ ਇਹ ਕਿੰਨੇ ਪਿੰਡਾਂ ਨੂੰ ਸਪਲਾਈ ਜਾਂਦੀ ਇੱਥੋਂ?
ਇਹ ਜੀ ਆਪਣੇ ਕੋਲ ਤੇ ਛੇ ਯੂਪੀਐਸ ਫੀਡਰ ਚੱਲਦੇ ਆ, ਜਿਹਦੇ ਉੱਤੇ ਛੇ ਛੇ ਪਿੰਡ ਇੱਕ ਤੇ ਆ, ਤੇ ਦੋ ਅਰਬਨ ਆ ਆਪਣੇ ਕੋਲ, ਤੇ ਜਿਹੜੇ ਬਾਕੀ ਬੰਬੀਆਂ ਵਾਲੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ
ਤੇ ਇਹ ਪਤਾ ਲੱਗਾ ਵੀ ਆਂਦੇ ਬਿਜਲੀ ਘਰ ਵੱਡਾ ਵੀ ਹੋ ਰਿਹਾ।
ਹਾਂਜੀ, ਇਹ ਹੋ ਰਹੀ ਮਹਾਰਾਜ ਦੀ ਕਿਰਪਾ, ਇੱਕ ਟਰਾਂਸਫਾਰਮਰ ਹੋਰ ਆ ਰਿਹਾ ਆਪਣੇ ਕੋਲ, ਤੇ ਇੱਕ ਬਿਲਡਿੰਗ ਵਧਣੀ ਆ, ਬਿਲਡਿੰਗ ਵਧਣੀ, ਪਲੇਟਾਂ ਲੱਗਣੀਆਂ ਵਾ।
ਠੀਕ ਹੈ ਜੀ। ਹਾਂਜੀ। ਸੋਲਰ ਪਲੇਟਾਂ?
ਤੇ ਨਹੀਂ, ਸੋਲਰ ਲੱਗ ਚੁੱਕੀਆਂ ਵਾ, ਚਾਲੂ ਨਹੀਂ ਹੋਈਆਂ, ਲੱਗ ਚੁੱਕੀਆਂ ਵਾ।
ਅੱਛਾ ਅੱਛਾ।
ਦੂਜੀਆਂ ਥੱਲੇ ਪਲੇਟਾਂ ਲੱਗਣੀਆਂ, ਜਿੱਦਾਂ ਫਰਸ਼ ਖਰਾਬ ਹੋ ਗਈ ਆ ਤੇ ਪਲੇਟਾਂ ਲੱਗਣੀਆਂ ਵਾ, ਬਿਜਲੀ ਘਰ ਦੀ ਬਿਲਡਿੰਗ ਵਧਣੀ ਆ, ਬਾਥਰੂਮ ਬਣਨੇ ਆ, ਮਤਲਬ ਵਧੀਆ ਕੰਮ ਹੋ ਰਿਹਾ।
ਹਾਂਜੀ। ਠੀਕ ਹੈ ਜੀ। ਇਹ ਨਾ ਜੀ ਵੇਖੋ, ਬਿਜਲੀ ਘਰ ਦਾ ਜਿਹੜਾ ਟਰਾਂਸਫਾਰਮਰ ਆਂਦੇ ਵੀ ਵੱਡਾ ਹੋ ਰਿਹਾ ਵਾ, ਜਿਹੜਾ ਮੇਨ ਹੁੰਦਾ ਜਿੱਥੋਂ ਬਿਜਲੀ ਦੀ ਸਪਲਾਈ ਸਾਰੇ ਜਾਂਦੀ ਆ।
ਤੇ ਸਾਰਾ ਜੇ ਗਿਣੀਏ ਤੇ ਹੁਣ ਅੱਜ ਕੱਲ੍ਹ ਅੱਜ ਕੱਲ੍ਹ ਨਹੀਂ, ਸਾਰਿਆਂ ਦੀ ਲੋੜ ਬਣ ਚੁੱਕੀ ਆ। ਬਿਜਲੀ ਤੋਂ ਬਗੈਰ ਇੱਕ ਜਿਹੜਾ ਮਿੰਟ ਵੀ ਨਹੀਂ ਸਰਦਾ। ਇੱਕ ਮਿੰਟ ਪੰਜ ਵੀ ਝਮੱਕਾ ਵਾ ਜਿਹੜਾ ਬਿਜਲੀ ਦਾ ਵੱਜ ਜੇ ਤੇ ਸਾਰੀ ਸਪਲਾਈ ਜਿਹੜੀ ਘਰਾਂ ਦਾ ਸਾਰਾ ਕੁਝ ਹੀ ਹੁਣ ਦਾਰੋਮਦਾਰ ਜਿਹੜਾ ਵਾ ਬਿਜਲੀ 'ਤੇ ਡਿਪੈਂਡ ਹੋ ਗਿਆ। ਜੇ ਕੋਈ ਪਾਣੀ ਦਾ ਕੰਮ ਆ, ਮੋਟਰ ਦਾ ਕੰਮ ਆ, ਸਾਰਾ ਕੁਝ ਹੀ ਡਿਪੈਂਡ ਹੀ ਆਪਾਂ ਬਿਜਲੀ 'ਤੇ ਆ। ਤੇ ਇਹ ਵੀਰ ਬੜਾ ਧਿਆਨ ਰੱਖਦੇ ਬਿਜਲੀ ਦੀ ਸਾਰੀ ਸਪਲਾਈ ਦਾ। ਆਹ ਵੇਖੋ ਆਹ ਜਿਹੜੀਆਂ।
ਆ ਵੇਖੋ, ਆ ਸਫਾ ਸਾਫ਼ ਕਰਤੀ ਆ।
ਅੱਛਾ ਜੀ।
ਤੇ ਮਤਲਬ ਆਹ ਜਿਹੜੀ ਟਰਾਲੀ ਆ ਨਾ, ਵੇਖੋ ਇੰਜੀਨੀਅਰਾਂ ਦਾ ਆਪਾਂ ਕਹਿ ਦਿੰਦੇ ਆ ਵੀ ਕਿੰਨੀ ਕਿੰਨੀ ਉਹਨਾਂ ਦੀ ਜ਼ਿੰਦਗੀਆਂ ਨੇ ਉਹਨਾਂ ਮਿਹਨਤ ਕੀਤੀ ਆ।
ਹਾਂਜੀ
ਆ ਉਹਨਾਂ ਦੀਆਂ ਕਾਢਾਂ ਵਾ ਇੰਜੀਨੀਅਰਾਂ ਦੀਆਂ।
ਹਾਂਜੀ ਠੀਕ ਹੈ ਜੀ।
ਆ ਵੇਖੋ, ਇਹਨਾਂ ਦੇ ਰਾਹੀਂ ਜਿਹੜੀ ਸਪਲਾਈ ਹੈ ਨਾ, ਇੱਥੋਂ ਹੀ ਆਫ ਹੋਣੀ ਤੇ ਇੱਥੋਂ ਹੀ ਔਨ ਹੋਣੀ।
ਠੀਕ ਹੈ ਜੀ। ਇਹ ਆਟੋਮੈਟਿਕ ਹੀ ਆ?
ਇਹ ਮਤਲਬ ਅਸੀਂ ਆਫ ਕਰਨੀ, ਅਸੀਂ ਔਨ ਕਰਨੀ ਆ। ਐਂ ਦੀ ਮਤਲਬ ਇੱਕ ਬੰਨੇ ਸਪਲਾਈ ਜਾਣੀ, ਇੱਕ ਬੰਨੇ ਅੱਗੇ ਜਾਣੀ ਆ।
ਹਾਂਜੀ।
ਤੇ ਮਤਲਬ ਇਹਦੀ ਹੁਣ ਆਪਾਂ ਮੁਰੰਮਤ ਕਰ ਰਹੇ ਆ, ਕਿਉਂਕਿ ਸਾਰਾ ਲੋਡ ਜਿੰਨਾ ਵੀ ਅੱਗੇ ਇਲਾਕੇ ਦਾ ਇੱਥੇ ਪੈਣਾ।
ਠੀਕ ਠੀਕ ਹੈ ਜੀ। ਇਹ ਕਈ ਵਾਰੀ ਭਰਾਓ ਜਦੋਂ ਬਿਜਲੀ ਚੱਲ ਜਾਂਦੀ ਆ ਤੇ ਆਪਾਂ ਬਿਜਲੀ ਵਾਲਿਆਂ ਨੂੰ ਮਿੰਟੋ ਮਿੰਟ ਗਰਮੀਆਂ 'ਚ ਗਾਲਾਂ ਕੱਢਣ ਡਹਿ ਪੈਂਦੇ ਆ ਵੀ ਇਹ ਕਰਦੇ ਕੱਖ ਨਹੀਂ, ਵਿਹਲੇ ਤਨਖਾਹਾਂ ਲਈ ਜਾਂਦੇ ਆ। ਆਹ ਵੇਖ ਲਓ, ਆਹ ਵੀਡੀਓ ਤਾਂ ਹੀ ਬਣਾਈ ਆ ਵੀਰ ਜੀ ਇਸੇ ਕਰਕੇ ਵੀ ਵੇਖ ਲਓ ਇਹ ਵਿਹਲੇ ਤਨਖਾਹਾਂ ਨਹੀਂ ਲੈਂਦੇ, ਕੰਮ ਵੀ ਬੜਾ ਰਿਸਕੀ ਆ, ਬਹੁਤ ਤਗੜਾ ਕੰਮ ਆ ਬਿਜਲੀ ਦਾ। ਤੇ ਸਾਰਾ ਕੰਮ ਵੀਰ ਇਹ ਧਿਆਨ ਰੱਖਦੇ ਆ, ਡਿਊਟੀ ਆਪਣੀ ਨੂੰ ਡਿਊਟੀ ਸਮਝਦੇ ਆ। ਤੇ ਜਿਸ ਤਰ੍ਹਾਂ ਘਰਾਂ ਦੀ ਸਫਾਈ ਕਰਦੇ ਆ ਉਸੇ ਤਰ੍ਹਾਂ ਹੀ ਇਹ ਸਾਰੇ ਜਿਹੜੇ ਮੁਲਾਜ਼ਮ ਵੀਰ ਆ ਇਹ ਉਸੇ ਤਰ੍ਹਾਂ ਹੀ ਸਾਰਾ ਆਪਣੇ ਘਰ ਦਾ ਸਮਝ ਕੇ ਹੀ ਕਰਦੇ ਆ ਕੰਮ, ਨਿਰਾ ਤਨਖਾਹ ਹੀ ਨਹੀਂ ਲੈਂਦੇ, ਸਾਰਾ ਕੁਝ ਧਿਆਨ ਰੱਖਦੇ ਹੋਏ। ਵੇਖੋ ਆਪਾਂ ਨੂੰ ਹੁਣ ਗਰਮੀ ਆ ਰਹੀ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਇਹ ਵੀਰ ਜਿਹੜੇ ਆ ਸਾਰੀ ਸਫਾਈ ਸਾਰੀਆਂ ਮਸ਼ੀਨਰੀ ਦੀ ਜਿਹੜੀ ਚੈੱਕਅਪ ਕਰ ਰਹੇ ਆ ਤੇ ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਕਰਦੇ ਆ। ਬਾਕੀ ਤੁਹਾਨੂੰ ਹੋਰ ਵੀ ਗਾੜੀ ਦਿਖਾਵਾਂਗੇ, ਪਿਛਲੇ ਬੰਨੇ ਆ ਵਿਖਾਉਣੇ ਜੀ ਤੁਹਾਨੂੰ।
ਪਿਛਲਾ ਬੰਨਾ ਉਹ ਤੁਹਾਨੂੰ ਦਿਖਾਈਏ।
ਆ ਵੇਖੋ ਸਾਰਾ ਹੀ। ਬਾਕੀ ਇੱਕ ਹੋਰ ਗੱਲ ਦੱਸਣੀ ਚਾਹੁੰਦੇ ਆ ਕਿ ਜਿਸ ਤਰ੍ਹਾਂ ਬਿਲਡਿੰਗ ਵੀ ਵੱਡੀ ਹੋ ਰਹੀ ਹੈ ਇੱਥੋਂ ਦੀ। ਆਹ ਵੇਖੋ ਜੀ, ਆਹ ਕੇਬਲਾਂ ਵੇਖੋ ਕਿੱਡੀਆਂ ਕਿੱਡੀਆਂ ਵੇਖੋ ਜੀ।
ਆ ਨਾ ਮਤਲਬ ਬੈਕ ਸਾਈਡ ਆ, ਤੇ ਇਹਨਾਂ ਨੂੰ ਆਪਾਂ ਖੋਲ੍ਹਣਾ ਅੱਜ, ਤੇ ਖੋਲ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਕੋਈ ਨਟ ਮੰਨ ਲਓ ਲੂਜ ਆ ਮੰਨ ਲਓ, ਉਹਨੂੰ ਆਪਾਂ ਟਾਈਟ ਕਰਨਾ, ਟੇਪ ਕਰਨੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਇੱਥੇ ਵੀ ਪਲੇਟਾਂ ਲੱਗਣੀਆਂ ਵਾ। ਇਹ ਸਾਰਾ ਮਤਲਬ ਵਧੀਆ ਬਣ ਜਾਣਾ ਵਾ, ਇਹਦਾ ਪਾਸ ਹੋਇਆ ਵਾ, ਵਧੀਆ ਬਣ ਜਾਣੀ ਆ।
ਠੀਕ ਹੈ ਜੀ। ਵੀ ਸਾਰੀ ਬਿਲਡਿੰਗ ਰੈਵਨੇਟ ਹੋ ਜਾਣੀਆਂ ਅੱਗੇ।
ਹਾਂ, ਥੋੜ੍ਹੇ ਚਿਰ ਤੱਕ ਹੀ ਮਤਲਬ ਪਾਸ ਹੋਇਆ ਵਾ, ਇਹ ਕੰਮ ਚੱਲ ਰਿਹਾ ਵਾ, ਬਿਲਡਿੰਗ ਵਧੀਆ ਇੱਕ ਨੰਬਰ ਦੀ ਬਣ ਜਾਣੀ ਆ।
ਹਾਂਜੀ। ਇਹ ਮਤਲਬ ਫੀਡਰ ਆ।
ਜਿੱਦਾਂ ਡੇਰਾ ਸਾਹਿਬ ਲਿਖਿਆ, ਇਹਨੂੰ ਹੁਣ ਅੱਜ ਆਪਾਂ ਖੋਲ੍ਹਣਾ ਵਾ, ਖੋਲ੍ਹਣ ਦੇ ਆ, ਖੋਲ੍ਹ ਲਏ ਥੋੜ੍ਹੇ ਜਿਹੇ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਹਨੂੰ ਅੰਦਰੋਂ ਨਟ ਕੱਸਾਂਗੇ, ਟੇਪ ਕਰਾਂਗੇ, ਸਾਫ਼ ਕਰਾਂਗੇ, ਜੋ ਵੀ ਕਿਤੇ ਜਾਬ ਦਾ ਕੰਮ ਕਰਨ ਵਾਲਾ ਉਹ ਕਰਾਂਗੇ ਇਹਦਾ।
ਠੀਕ ਹੈ ਜੀ। ਆਹ ਵੇਖੋ ਜੀ ਕਿੱਡੀਆਂ ਕਿੱਡੀਆਂ ਕੇਬਲਾਂ ਵਾ, ਕਿੱਡਾ ਕੰਮ ਰਿਸਕੀ ਵੇਖ ਲਓ। ਆਹ ਸਾਰੇ ਫੀਡਰ ਆ, ਸੇਰੋ ਅਰਬਨ, ਨਸ਼ਹਿਰਾ ਪੰਨੂਆਂ ਗਾੜੀ, ਠੱਠੀਆਂ ਮੰਤਾ, ਸਾਰਾ ਲੰਮੇ ਦਾ ਲੰਬਾ ਹੀ ਵੇਖ ਲਓ। ਤੇ ਆਪਾਂ ਕਹਿ ਦਿੰਨੇ ਘਰਾਂ ਦੇ ਵਿੱਚ ਬੈਠੇ ਹੀ ਬਿਜਲੀ ਚਲ ਗਈ ਆ, ਉਹ ਮਜਬੂਰੀ ਕਾਰਨ ਥੋੜ੍ਹਾ ਜਿਹਾ ਜਾਂਦੀ ਬਿਜਲੀ, ਇਹ ਜਾਣ ਬੁੱਝ ਕੇ ਤੇ ਬੰਦ ਨਹੀਂ ਕਰਦੇ।
ਹੁਣ ਜੇ ਅੱਜ ਆਪਾਂ ਮੇਨਟੇਨੈਂਸ ਕਰਾਂਗੇ ਨਾ, ਫੇਰ ਹੀ ਮਤਲਬ ਜਿੱਦਾਂ ਆਉਣ ਵਾਲੇ ਛੇ ਮਹੀਨੇ ਪੰਜ ਮਹੀਨੇ ਇੱਥੇ ਸਪਲਾਈ ਚੱਲਣੀ ਆ।
ਹਾਂਜੀ ਹਾਂਜੀ।
ਇਹਨੂੰ ਆਪਾਂ ਹੱਥ ਮਾਰਾਂਗੇ, ਇਹਦਾ ਜੋ ਕੰਮ ਹੋਣ ਵਾਲਾ ਕਰਾਂਗੇ, ਤੇ ਫਿਰ ਆਪਾਂ ਨੂੰ ਦਿੱਕਤ ਨਹੀਂ ਆਊਗੀ।
ਹਾਂਜੀ। ਹਾਂ, ਕੋਈ ਮਤਲਬ ਪ੍ਰੋਬਲਮ ਨਹੀਂ ਆਉਣੀ, ਬਿਜਲੀ ਬੰਦ ਨਹੀਂ ਹੋਊਗੀ।
ਇਹ ਅਫਸਰਾਂ ਨੂੰ ਹਦਾਇਤ ਹੁੰਦੀ ਆ ਵੀ ਜਿਹੜੀ ਮੇਨਟੇਨੈਂਸ ਜ਼ਰੂਰੀ ਆ।
ਹਾਂਜੀ।
ਹਾਂ, ਤੇ
ਇਹ ਵੇਖ ਲਓ ਵੀ ਵੀਰ ਅੱਜ ਸਾਰੇ ਜਿਹੜੇ ਘੱਟਿਓ ਘੱਟੀ ਹੋਏ ਜੇ, ਨਿਰੀਆਂ ਪੱਗਾਂ ਬੰਨ੍ਹ ਕੇ ਤੇ ਪੈਂਟਾਂ ਪਾ ਕੇ ਨਹੀਂ ਬੈਠੇ ਰਹਿੰਦੇ। ਵੇਖ ਲਓ ਆਪ ਜੀ ਦੇ ਸਾਹਮਣੇ ਹੀ। ਇਹ ਤਾਂ ਹੀ ਵੀਡੀਓ ਬਣਾਈ ਆ। ਆ ਵੇਖ ਲਓ ਘੱਟਾ ਕਿੰਨਾ ਕਿੰਨਾ ਨਿਕਲ ਰਿਹਾ ਵਿੱਚੋਂ, ਆ ਮਸ਼ੀਨਾਂ ਦੇ ਵਿੱਚੋਂ ਹੀ ਸਾਰਾ ਨਿਕਲਿਆ। ਤੇ ਇਹ ਇਹ ਬੇਨਤੀ ਇਹ ਕਰਨੀ ਆ ਵੀ ਜਿਸ ਤਰ੍ਹਾਂ ਆਪਾਂ ਅੱਗੇ ਵੀ ਹੀਲਾ ਕੀਤਾ, ਸਾਰੇ ਸਰਪੰਚ ਸਾਹਿਬਾਨ ਨੇ ਲਿਖ ਕੇ ਦਿੱਤਾ ਸੀ ਵੀ ਜਿਹੜਾ ਆਪਣਾ ਟਰਾਂਸਫਾਰਮਰ ਆ, ਬਿਜਲੀ ਘਰ ਇਹ ਵੱਡਾ ਹੋਣਾ ਚਾਹੀਦਾ, ਤੇ ਉਹ ਸਾਰਿਆਂ ਦੀ ਤੁਹਾਡੀ ਮਿਹਰਬਾਨੀ ਦੇ ਨਾਲ ਤੁਹਾਡੇ ਜਿਹੜੇ ਸਾਈਨ ਕੀਤੇ ਸਰਪੰਚਾਂ ਦੇ, ਪਿੰਡ ਵਾਲਿਆਂ ਮੋਹਤਬਰਾਂ ਦੇ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਕਰਕੇ ਉਪਰਾਲਾ ਕੀਤਾ ਤੇ ਜਿਹੜਾ ਬਿਜਲੀ ਘਰ ਆ ਵੱਡਾ ਹੋ ਰਿਹਾ ਜੇ, ਤੇ ਆ ਜਿਹੜੀ ਬਿਲਡਿੰਗ ਆ ਨਵੀਂ ਬਣ ਰਹੀ ਜੇ, ਇਹ ਬਿਲਡਿੰਗ ਦਾ ਕੰਮ ਵੀ ਹੋ ਰਿਹਾ, ਟਰਾਂਸਫਾਰਮਰ ਵੀ ਦੋ ਵੱਡੇ ਦੱਸਦੇ ਆ ਗਏ ਆ, ਤੇ ਸਾਰਾ ਕੁਝ ਜਿਹੜਾ ਆਪ ਜੀ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਦੇ, ਇਹ ਇਕੱਲੇ ਦਾ ਕੰਮ ਨਹੀਂ ਕਿਸੇ ਦਾ।
ਮਤਲਬ ਜਮ੍ਹਾਂ ਹੋਈ ਨਾ।
ਇਹ ਜੇ ਆਪਾਂ ਹਿੰਮਤ ਕਰਾਂਗੇ, ਇਹ ਆਪਣਾ ਸਾਰਾ ਦਾਰੋਮਦਾਰ ਜਿਹੜਾ ਬਿਜਲੀ 'ਤੇ ਹੀ ਡਿਪੈਂਡ ਹੋ ਗਏ ਆਪਾਂ। ਪੰਜ ਮਿੰਟ ਬਿਜਲੀ ਚੱਲ ਜੇ ਆਪਾਂ ਤੇ ਚਲੋ ਜਿਹੜਾ ਪਾਣੀ ਇੱਥੋਂ ਉੱਥੋਂ ਪੀ ਲਾਂਗੇ, ਤੇ ਜਿਹੜੇ ਡੰਗਰ ਆ, ਨਾ ਕਿਸੇ ਦੇ ਘਰਾਂ ਦੇ ਵਿੱਚ ਨਲਕਾ, ਨਾ ਕੋਈ ਪਾਣੀ ਦੀ ਅਵਸਥਾ, ਸਾਰਾ ਕੁਝ ਹੀ ਬਿਜਲੀ 'ਤੇ ਡਿਪੈਂਡ ਆ। ਤੇ ਇਸ ਕਰਕੇ ਜਿਹੜਾ ਵਾ ਇਹ ਵੀਰ ਮੁਲਾਜ਼ਮ ਜਿਹੜੇ ਆ ਸਾਰਾ ਵੇਖੋ ਧਿਆਨ ਰੱਖਦੇ ਹੋਏ ਉਹਨੂੰ ਸਾਫ਼ ਸਫਾਈ ਸਾਲ ਦੇ ਵਿੱਚ ਆਂਦੇ ਤਿੰਨ ਵਾਰੀ ਇਹ ਜਿਹੜੀਆਂ ਮਸ਼ੀਨਾਂ ਦਾ ਕੰਮ ਕੀਤਾ ਜਾਂਦਾ, ਜਿਹਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਨਾ ਆਵੇ, ਇਹ ਆਪਣਾ ਧਿਆਨ ਰੱਖਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਆਏ ਸੀਗੇ ਐਂਦੀ ਲੰਘਣ ਡੇ ਸੀ ਕਿ ਕੰਮ ਹੀ ਆਏ ਹਾਂ, ਤੇ ਵੀਰ ਇਹ ਲੱਗੇ ਸੀਗੇ ਕੰਮ ਤੇ, ਤੇ ਵੇਖ ਕੇ ਬੜੀ ਖੁਸ਼ੀ ਹੋਈ। ਮੈਂ ਕਿਹਾ ਵਿਖਾਉਣਾ ਚਾਹੀਦਾ ਵੀ ਨਿਰਾ ਇਹ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਤਨਖਾਹਾਂ ਜਾਂ ਵਿਹਲੇ ਨਹੀਂ ਗਾ, ਸਾਰਾ ਹੀ ਕੰਮ ਇਹਨਾਂ ਦੇ ਧਿਆਨ ਦੇ ਵਿੱਚ ਰੱਖਦੇ ਆ। ਇਹ ਵੇਖ ਲਓ ਕਿੰਨਾ ਖਤਰਨਾਕ ਕੰਮ ਆ ਜਿਹੜਾ ਵੀਰ ਇੱਥੇ ਬਹਿ ਕੇ ਕੰਮ ਕਰਦੇ, ਮੁਲਾਜ਼ਮ ਬਹਿ ਕੇ ਇੱਥੇ, ਇੱਕ ਜੇ ਗਿਣੀਏ ਤੇ ਬੰਬ ਬਲਾਸਟ ਵਾਲਾ ਹੀ ਕੰਮ ਆ ਜਿੱਥੇ ਬਹਿ ਕੇ ਕੰਮ ਕਰਦੇ ਆ, ਦਿਨ ਰਾਤ ਜਿਹੜੀ ਡਿਊਟੀ ਭੁਗਤਾਉਂਦੇ ਆ ਆਪਣੀ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਾਂ, ਤੇ ਮਨ ਨੂੰ ਖੁਸ਼ੀ ਹੋਈ ਵੇਖ ਕੇ ਵੀ ਵੇਖੋ ਕਿੱਡਾ ਸੋਹਣਾ ਕੰਮ ਚੱਲ ਰਿਹਾ ਮਸ਼ੀਨਾਂ ਦਾ, ਤੇ ਸਾਰਾ ਕੁਝ ਧਿਆਨ ਰੱਖਦੇ ਆ। ਅਗਾੜੀ ਵੀ ਆਪ ਜੀ ਨੂੰ ਵਿਖਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।